ਹੈਲੋ ਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਹਾਂ। ਲਓ ਜੀ, ਅੱਜ ਤੁਹਾਡੇ ਲਈ ਇੰਨੀ ਸੋਹਣੀ ਵੀਡੀਓ ਲੈ ਕੇ ਆਏ ਹਾਂ। ਜਿਨ੍ਹਾਂ ਦੇ ਫੇਸ ਤੇ ਹੇਅਰ ਨੇ ਜਾ ਨਹੀਂ ਰਹੇ, ਬਹੁਤ ਸਾਰੇ ਨੁਸਖੇ ਅਪਣਾਏ ਨੇ, ਠੀਕ ਨਹੀਂ ਹੋ ਰਹੇ, ਪਾਰਲਰ ਜਾ ਜਾ ਕੇ ਥੱਕ ਚੁੱਕੇ ਹੋ, ਤੇ ਤੁਸੀਂ ਆ ਦੇਖੋ ਰੈਮਡੀ ਜਿਹੜੀ ਮੈਂ ਤੁਹਾਡੇ ਨਾਲ ਇਸਤੇਮਾਲ ਕਰਨ ਲੱਗੀ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਮੈਂ ਖੁਦ ਇਸਤੇਮਾਲ ਕੀਤੀ ਹੋਈ ਹੈ, ਬਹੁਤ ਵਧੀਆ ਹੈ ਤੇ ਜਿਹੜੇ ਤੁਹਾਡੇ ਅਣਚਾਹੇ ਹੇਅਰ ਨੇ ਨਾ, ਬਿਲਕੁਲ ਰਿਮੂਵ ਹੋ ਜਾਣਗੇ। ਤੇ ਤੁਸੀਂ ਇਹ ਵੀਡੀਓ ਜਿਹੜੀ 5-6 ਮਿੰਟ ਦੀ ਵੀਡੀਓ ਦੇ ਵਿੱਚ ਵਿੱਚ ਹੀ ਤੁਹਾਡੇ ਸਾਰੇ ਜਿਹੜੇ ਫੇਸ ਤੇ ਹੇਅਰ ਆਏ ਹੋਏ ਨੇ ਨਾ, ਸਾਰੇ ਹੀ ਸਾਫ਼ ਹੋ ਜਾਣਗੇ। ਤੇ ਇਹ ਪੂਰੀ ਵਿਧੀ ਨੂੰ ਦੇਖੋ ਕਿਸ ਤਰ੍ਹਾਂ ਇਹ ਆਪਾਂ ਬਣਾਈ ਹੈ ਤੇ ਕਿਸ ਤਰ੍ਹਾਂ ਲਗਾਣੀ ਹੈ ਤੇ ਕਿੰਨਾ ਟਾਈਮ ਲਗਾਣੀ ਹੈ। ਬਹੁਤ ਵਧੀਆ ਹੈ ਇਹ ਵਾਲੀ ਰੈਮਡੀ, ਤੁਸੀਂ ਇਸਤੇਮਾਲ ਜ਼ਰੂਰ ਕਰਨਾ। ਤੁਸੀਂ ਮੇਰਾ ਫੇਸ ਦੇਖ ਸਕਦੇ ਹੋ, ਬਿਲਕੁਲ ਕਲੀਨ ਪਿਆ ਹੈ। ਤੇ ਇਹ ਵਾਲੀ ਜਦੋਂ
ਤਾਂ ਹਾਂਜੀ, ਇਹਨੂੰ ਬਣਾਉਣ ਦੀ ਵਿਧੀ, ਆਪਾਂ ਨੂੰ ਚਾਰ ਚੀਜ਼ਾਂ ਚਾਹੀਦੀਆਂ ਨੇ। ਦੁੱਧ ਚਾਹੀਦਾ, ਚੀਨੀ ਚਾਹੀਦੀ, ਥੋੜ੍ਹੀ ਜਿਹੀ ਹਲਦੀ ਚਾਹੀਦੀ ਹੈ ਔਰ ਕਣਕ ਦਾ ਆਟਾ ਚਾਹੀਦਾ। ਅਗਰ ਤੁਸੀਂ ਚਾਹੋ ਤਾਂ ਇਹਦੇ ਵਿੱਚ ਕੌਫੀ ਐਡ ਕਰ ਸਕਦੇ ਹੋ। ਵੇਸਣ ਨਹੀਂ ਲੈਣਾ ਹੈਗਾ ਕਿਉਂਕਿ ਵੇਸਣ ਸੋਫਟ ਹੁੰਦਾ ਹੈ, ਸੋਫਟ ਫਿਰ ਜਿਹੜੇ ਹੇਅਰ ਨੇ ਉਹ ਰਿਮੂਵ ਨਹੀਂ ਕਰਦਾ ਹੈਗਾ। ਜਿਹੜਾ ਆਟਾ ਹੁੰਦਾ ਬਹੁਤ ਵਧੀਆ ਹੁੰਦਾ, ਉਹ ਚਿਪਕ ਜਾਂਦਾ ਹੈ, ਉਹਦੇ ਨਾਲ ਹੀ ਹੇਅਰ ਰਿਮੂਵ ਹੁੰਦੇ ਨੇ। ਤੇ ਇਹਨੂੰ ਬਣਾਉਣ ਲਈ ਆਪਾਂ ਲਿਆ ਹੈ ਦੁੱਧ ਲਿਆ ਹੈ ਤੇ ਇਹਨੂੰ ਕੋਸਾ ਕਰ ਲੈਣਾ, ਮਤਲਬ ਗਰਮ ਕਰ ਲੈਣਾ ਹੈ। ਦੁੱਧ ਲਿਆ, ਵਿੱਚ ਚੀਨੀ ਪਾਈ ਹੈ, ਆਟਾ ਪਾਤਾ, ਥੋੜ੍ਹੀ ਜਿਹੀ ਹਲਦੀ ਜਿਹੜੀ ਹੈ ਉਹ ਪਾ ਦਿੱਤੀ ਹੈ। ਹਲਦੀ ਜਿਹੜੀ ਹੈ ਇਹ ਸਕਿਨ ਨੂੰ ਤੁਹਾਨੂੰ ਪਤਾ ਹੈ ਕਿ ਬਰਾਈਟ ਕਰਦੀ ਹੈ ਤੇ ਸਕਿਨ 'ਤੇ ਕੋਈ ਵੀ ਛੋਟਾ ਮੋਟਾ ਕੋਈ ਵੀ ਪ੍ਰੋਬਲਮ ਹੋਈ ਹੋਵੇ, ਕੋਈ ਪਿੰਪਲ, ਕੋਈ ਫਿੰਸੀ, ਕੋਈ ਦਾਣਾ ਕਿਸੇ ਵੀ ਪ੍ਰਕਾਰ ਦਾ ਨਿਕਲਿਆ ਹੋਵੇ ਤਾਂ ਬਿਲਕੁਲ ਠੀਕ ਕਰ ਦਿੰਦੀ ਹੈ। ਚਾਰਾਂ ਚੀਜ਼ਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਇਹਦਾ ਪੇਸਟ ਬਣਾ ਲੈਣਾ। ਜਿੰਨਾ ਚਿਰ ਇਹਦੀ ਚੀਨੀ ਨਹੀਂ ਨਾ ਘੁਲਦੀ ਹੈਗੀ, ਓਨਾ ਚਿਰ ਆਪਾਂ ਇਹਦਾ ਥਿੰਕ ਜਿਹਾ ਪੇਸਟ ਬਣਾਉਣਾ। ਜ਼ਿਆਦਾ ਥਿੰਕ ਵੀ ਨਹੀਂ ਬਣਾਉਣਾ ਅਤੇ ਜ਼ਿਆਦਾ ਪਤਲਾ ਵੀ ਨਹੀਂ ਬਣਾਉਣਾ, ਜ਼ਿਆਦਾਤਰ ਥਿੰਕ ਹੀ ਹੋਵੇ, ਕਿਉਂਕਿ ਜਿਹੜਾ ਆਪਾਂ ਮੋਟੀ ਲੇਅਰ ਹੈ ਨਾ ਉਹ ਸਕਿਨ 'ਤੇ ਲਗਾਉਣੀ ਹੈ, ਕਿਉਂਕਿ ਜਿਹੜੀ ਚੀਨੀ ਹੁੰਦੀ ਉਹਦੀ ਹੀ ਚਿਪਚਿਪਾਹਟ ਨਾਲ ਜਿਹੜੇ ਹੇਅਰ ਹੁੰਦੇ ਨੇ ਉਹੀ ਰਿਮੂਵ ਹੋਣੇ ਨੇ ਉਸ ਤਰੀਕੇ ਨਾਲ। ਤੇ ਲਓ ਜੀ, ਇਹਨੂੰ ਮੈਂ ਥੋੜ੍ਹਾ ਜਿਹਾ ਕੋਸਾ ਕਰ ਲਿਆ, ਠੰਡਾ ਕਰ ਲਿਆ, ਯਾਨੀ ਕਿ ਥੋੜ੍ਹਾ ਜਿਹਾ ਕੋਸਾ ਕੋਸਾ ਹੀ ਲਾਉਣ ਦਾ ਫਾਇਦਾ ਹੈ, ਜ਼ਿਆਦਾ ਠੰਡਾ ਲਾਉਣ ਦਾ ਕੋਈ ਫਾਇਦਾ ਨਹੀਂ। ਕੋਸਾ ਕੋਸਾ ਲੈ ਕੇ ਸਕਿਨ ਚੰਗੀ ਤਰ੍ਹਾਂ ਸਾਫ਼ ਕਰ ਲੈਣੀ, ਯਾਨੀ ਕਿ ਚਿਹਰੇ ਆਪਣੇ ਨੂੰ ਚੰਗੀ ਤਰ੍ਹਾਂ ਵੋਸ਼ ਕਰ ਲੈਣਾ। ਵੋਸ਼ ਕਰਨ ਤੋਂ ਬਾਅਦ ਤੇ ਜਿਹੜੀ ਇਹ ਆਪਾਂ ਬਣਾਈ ਹੈ ਰੈਮਡੀ, ਇਹਨੂੰ ਇਸਤੇਮਾਲ ਕਰਨਾ। ਇਹਨੂੰ ਚੰਗੀ ਤਰ੍ਹਾਂ ਆਪਾਂ ਮੋਟੀ ਮੋਟੀ ਲੇਅਰ ਜਿਹੜੀ ਹੈ ਨਾ ਉਹ ਫੇਸ 'ਤੇ ਅਪਲਾਈ ਕਰ ਲੈਣੀ ਹੈ। ਇੰਨੀ ਵਧੀਆ ਵੈਕਸ ਹੈ ਨਾ, ਜਿਹੜੀ ਆਪਾਂ ਪਾਰਲਰ 'ਚ ਵੈਕਸ ਕਰਵਾਉਂਦੇ ਉਹ ਸਕਿਨ ਨੂੰ ਲੂਜ਼ ਕਰ ਦਿੰਦੀ, ਉਹ ਬਿਲਕੁਲ ਨਹੀਂ ਕਰਵਾਉਣੀ ਚਾਹੀਦੀ, ਕਿਉਂਕਿ ਜਦੋਂ ਉਹ ਵੈਕਸ ਕਰਦੇ ਆ, ਉਹ ਪੱਟਦੇ ਆ ਨਾ ਪੱਟੀਆਂ ਜਿਹੀਆਂ, ਤੇ ਜਿਹੜੀ ਸਕਿਨ ਆਪਣੀ ਲੂਜ਼ ਹੋਣੀ ਸ਼ੁਰੂ ਹੋ ਜਾਂਦੀ, ਢਿੱਲੀ ਪੈਣੀ ਸ਼ੁਰੂ ਹੋ ਜਾਂਦੀ ਹੈ। ਹੇਅਰ ਤਾਂ ਜਾਂਦੇ ਨੇ ਪਰ ਜਿਹੜੀ ਸਕਿਨ ਹੈ ਨਾ ਉਹਦਾ ਨਾਸ ਵੱਜ ਜਾਂਦਾ ਹੈ। ਤੇ ਇਹਦੇ ਨਾਲੋਂ ਬੈਟਰ ਇਹ ਤੁਸੀਂ ਇੱਕ ਵਾਰੀ ਮੇਰੇ ਕਹੇ 'ਤੇ 7 ਦਿਨ ਅਪਣਾ ਕੇ ਦੇਖ ਲਓ। 7 ਦਿਨਾਂ ਬਾਅਦ ਦੇਖਿਓ ਜੇ ਤੁਹਾਡਾ ਚਿਹਰਾ ਇੰਝ ਸੋਨੇ ਵਾਂਗੂ ਨਾ ਚਮਕ ਗਿਆ, ਇੱਕ ਵੀ ਫਾਲਤੂ ਹੇਅਰ ਨਹੀਂ ਰਹਿਣ ਲੱਗਾ ਤੁਹਾਡੇ ਚਿਹਰੇ 'ਤੇ। ਇਹ ਜ਼ਰੂਰ ਟਰਾਈ ਕਰੋ। 7 ਦਿਨ ਦਾ ਇਹ ਚੈਲੰਜ ਹੈ। 7 ਦਿਨ ਅਪਲਾਈ ਕਰਕੇ 7 ਦਿਨ ਬਾਅਦ ਫਿਰ ਮੇਰੀ ਵੀਡੀਓ 'ਤੇ ਆ ਕੇ ਕਮੈਂਟ ਕਰਨਾ ਕਿ ਵਾਕਈ ਬਹੁਤ ਵਧੀਆ ਰੈਮਡੀ ਹੈ।
ਤੇ ਇਹ ਦੇਖੋ, ਇਹਨੂੰ ਆਪਾਂ ਮੋਟੀ ਮੋਟੀ ਲੇਅਰ ਤੇ ਇਸ ਤਰੀਕੇ ਨਾਲ, ਜਿੱਦਾਂ ਮੈਂ ਲਗਾਇਆ ਹੈ, ਤੁਹਾਨੂੰ ਲਗਾ ਕੇ ਦੱਸ ਦਿੱਤਾ, ਇੱਦਾਂ ਲਗਾ ਲਓ। ਫਿਰ ਇਹਨੂੰ ਪੂਰਾ 20-25 ਮਿੰਟ ਸੁੱਕਣ ਦੇਣਾ ਹੈ, ਤੇ ਜਾਣੀ ਕਿ ਪੂਰਾ ਵੀ ਨਹੀਂ ਸੁੱਕਣਾ, ਥੋੜ੍ਹਾ ਥੋੜ੍ਹਾ ਡਰਾਈ ਰਹਿ ਜਾਵੇ। ਤੇ ਇਹ ਕਿਉਂਕਿ ਮੋਟੀ ਲੇਅਰ, ਇਹਨੂੰ ਪੂਰਾ ਮਤਲਬ ਕਿ 20-25 ਮਿੰਟ ਰੱਖਣਾ ਆਪਾਂ ਫੇਸ ਤੇ। ਉਸ ਤੋਂ ਬਾਅਦ ਆਪਾਂ ਡਾਇਰੈਕਟ ਨਹੀਂ ਧੋਣਾ ਹੈਗਾ ਫੇਸ। ਇਸ ਨੂੰ ਕੀ ਕਰਨਾ, ਸੁੱਕਾ ਆਟਾ ਹੀ ਲੈਣਾ ਕਣਕ ਦਾ, ਸੁੱਕੇ ਆਟੇ ਨਾਲ ਹੀ ਇਹਨੂੰ ਮਲ ਮਲ ਕੇ ਆਪਾਂ ਇੱਦਾਂ ਉਤਾਰਨਾ ਹੈ। ਤੇ ਜਿੱਦਾਂ ਇੱਦਾਂ ਇਹਨੂੰ ਆਪਾਂ ਸੁੱਕੇ ਨੂੰ ਇੱਦਾਂ ਮਲ ਮਲ ਕੇ ਉਤਾਰਾਂਗੇ ਨਾ ਸੁੱਕੇ ਆਟੇ ਦੇ ਨਾਲ, ਤੇ ਜਿਹੜੇ ਹੇਅਰ ਨੇ ਨਾ ਆਪਣੇ ਆਪ ਹੀ ਰਿਮੂਵ ਹੋਣੇ ਸ਼ੁਰੂ ਹੋ ਜਾਣੇ ਨੇ। ਇੰਨੀ ਵਧੀਆ ਰੈਮਡੀ ਹੈ ਨਾ, ਕਿਸੇ ਨੇ ਅੱਜ ਤੱਕ YouTube 'ਤੇ ਨਹੀਂ ਦੱਸੀ ਹੋਣੀ। ਤੇ ਇਹ ਤੁਸੀਂ ਇੱਕ ਵਾਰੀ ਮੇਰੇ ਕਹਿਣ 'ਤੇ 7 ਦਿਨ ਦਾ ਚੈਲੰਜ ਲੈ ਕੇ ਇਹ ਅਪਣਾਓ। ਇਹ ਜਿਹੜੀ ਵਿਧੀ ਹੈ, ਇੰਨੀ ਵਧੀਆ ਵਿਧੀ ਹੈ, ਬਿਲਕੁਲ ਤੁਹਾਡਾ ਚਿਹਰਾ ਬਿਲਕੁਲ ਕਲੀਨ ਹੋ ਜਾਵੇਗਾ, ਬਿਲਕੁਲ ਰਿਮੂਵ ਹੋ ਜਾਏਗੇ ਹੇਅਰ। ਗਰਦਨ 'ਤੇ ਵੀ ਲਗਾ ਸਕਦੇ ਹੋ, ਆਪਣੇ ਬਾਜੂ 'ਤੇ ਵੀ ਲਗਾ ਸਕਦੇ ਹੋ ਤੇ ਆਪਣੇ ਫੇਸ 'ਤੇ ਵੀ ਅਪਲਾਈ ਕਰ ਸਕਦੇ ਹੋ। ਦੇਖੋ, ਇਸ ਤਰੀਕੇ ਨਾਲ ਇਹਨੂੰ ਆਪਾਂ ਉਤਾਰਨਾ, ਬਿਲਕੁਲ ਡਾਇਰੈਕਟਲੀ ਮੂੰਹ ਨਹੀਂ ਧੋਣਾ ਹੈਗਾ। ਇੱਦਾਂ ਸੁੱਕੇ ਆਟੇ ਦੇ ਨਾਲ ਇਹਨੂੰ ਮਲ ਮਲ ਕੇ ਆਪਾਂ ਸਾਰਾ ਜਿਹੜਾ ਵੀ ਆਪਾਂ ਇਸਤੇਮਾਲ ਕੀਤਾ ਸੀ ਨਾ ਪੈਕ, ਇਹ ਲਾਹ ਦੇਣਾ ਹੈ। ਤੇ ਤੁਸੀਂ ਜਾਣ ਹੀ ਚੁੱਕੇ ਹੋਵੋਗੇ, ਚੀਨੀ ਹੈਗੀ ਹੈ, ਦੁੱਧ ਹੈਗਾ, ਥੋੜ੍ਹੀ ਜਿਹੀ ਹਲਦੀ ਹੈਗੀ ਹੈ, ਕਣਕ ਦਾ ਆਟਾ, ਇਹਨਾਂ ਚਾਰਾਂ ਚੀਜ਼ਾਂ ਦਾ ਇਸ ਤਰੀਕੇ ਨਾਲ ਫੇਸ ਪੈਕ ਬਣਾ ਕੇ ਦੇਖੋ, ਬਿਲਕੁਲ ਫੇਸ ਵਾਸ਼ ਕਰਨ ਦੀ ਵੀ ਜ਼ਰੂਰਤ ਨਹੀਂ ਪਈ ਹੈਗੀ। ਤੇ ਇਹਨੂੰ ਆਪਾਂ ਮਲ ਮਲ ਕੇ ਬਿਲਕੁਲ ਹੀ ਲਾਹ ਦਿੱਤਾ ਹੈ ਤੇ ਬਿਲਕੁਲ ਵੀ ਹਲਦੀ ਦਾ ਕਲਰ ਵੀ ਨਹੀਂ ਆਪਣੇ ਤੇ ਫੇਸ 'ਤੇ ਲੱਗਾ, ਕਿਉਂਕਿ ਜਿਹੜੀ ਚੀਨੀ ਹੁੰਦੀ ਹੈ ਉਹ ਲੱਗਣ ਨਹੀਂ ਦਿੰਦੀ ਹੈਗੀ ਹਲਦੀ ਦਾ ਕਲਰ ਫੇਸ 'ਤੇ। ਨਹੀਂ ਤਾਂ ਆਪਾਂ ਉੱਦਾਂ ਹਲਦੀ ਪੈਕ 'ਚ ਪਾ ਕੇ ਲਗਾਓ ਤਾਂ ਚਿਹਰਾ ਪੀਲਾ ਪੀਲਾ ਹੋ ਜਾਂਦਾ। ਦੇਖੋ, ਬਿਲਕੁਲ ਮੇਰਾ ਚਿਹਰਾ ਬਿਲਕੁਲ ਕਲੀਨ ਹੋ ਚੁੱਕਾ, ਤੁਹਾਡੇ ਸਾਹਮਣੇ ਲਾਈਵ ਰਿਜ਼ਲਟ ਹੈ। ਮੈਂ ਕਿਹਾ ਚਲੋ, ਬਹੁਤ ਸਾਰੀਆਂ ਮੇਰੀਆਂ ਭੈਣਾਂ ਪਰੇਸ਼ਾਨ ਰਹਿੰਦੀਆਂ ਨੇ ਹੈ ਨਾ, ਵੀ ਪਾਰਲਰ ਮੇਰੇ ਵਾਂਗੂ ਕੋਈ ਨਹੀਂ ਜਾਂਦੀਆਂ। ਮੈਨੂੰ ਨਹੀਂ ਪਸੰਦ ਹੈਗਾ ਪਾਰਲਰ ਵੈਕਸ ਕਰਵਾਉਣਾ ਜਾਂ ਧਾਗਾ ਧੁੱਗਾ ਲਵਾਉਣਾ, ਇਸ ਕਰਕੇ ਮੈਂ ਘਰ ਵਾਲੀਆਂ ਜਿਹੜੇ ਹੋਮਮੇਡ ਰੈਮਡੀਆਂ ਹੁੰਦੀਆਂ ਨੇ ਉਹੀ ਇਸਤੇਮਾਲ ਕਰਦੀ ਹਾਂ। ਇਹ ਕਿੰਨੇ ਦਿਨ ਹੋ ਗਏ ਮੈਂ ਤੁਹਾਡੇ ਲਈ ਖੋਜਦੀ ਪਈ ਸੀ ਵੀ ਵਧੀਆ ਬੈਸਟ ਰੈਮਡੀ ਦੱਸਾਂ ਜਿਹੜੀ ਪਹਿਲਾਂ ਮੈਂ ਇਸਤੇਮਾਲ ਕਰਾਂ। ਪਹਿਲਾਂ ਮੈਨੂੰ ਹੋ ਗਏ ਨੇ 4-5 ਦਿਨ ਇਸਤੇਮਾਲ ਕਰਦੇ ਨੂੰ, ਮੇਰਾ ਬਿਲਕੁਲ ਫੇਸ ਬਿਲਕੁਲ ਕਲੀਅਰ ਹੋ ਚੁੱਕਾ ਹੈ। ਮੇਰਾ ਵੈਸੇ ਪਹਿਲਾਂ ਵੀ ਫੇਸ ਕਲੀਅਰ ਸੀਗਾ ਤੇ ਇਹ ਆਪਣੇ ਮੈਂ ਲੱਤ 'ਤੇ ਵੀ ਇਸਤੇਮਾਲ ਕਰਕੇ, ਬਾਜੂ 'ਤੇ ਵੀ ਇਸਤੇਮਾਲ ਕਰਕੇ ਦੇਖੀ ਸੀ, ਬਿਲਕੁਲ 100% ਇਹਦਾ ਰਿਜ਼ਲਟ ਮਿਲਿਆ ਸੀ। ਇਸ ਕਰਕੇ ਤੁਹਾਡੇ ਨਾਲ ਮੈਂ ਸ਼ੇਅਰ ਕੀਤੀ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਇਹ ਜਿਹੜੀ ਸਾਰੇ ਪਾਸੇ ਮਤਲਬ ਸ਼ੇਅਰ ਕਰ ਦਿਓ, ਕਿਉਂਕਿ ਸਾਰਿਆਂ ਨੂੰ ਹੀ ਇਹ ਰੈਮਡੀ ਦਾ ਫਾਇਦਾ ਹੋਵੇ। ਆਹ ਦੇਖੋ, ਨੀਚੇ ਜਿਹੜਾ ਉਤਰਿਆ, ਮੈਂ ਨੀਚੇ ਕੱਪੜਾ ਵਿਛਾ ਲਿਆ ਸੀਗਾ। ਅਗਰ ਤੁਸੀਂ ਸ਼ੈਂਕ 'ਚ ਇੱਦਾਂ ਕਰਨਾ ਤਾਂ ਸ਼ੈਂਕ ਵਿੱਚ ਹੀ ਕੱਪੜਾ ਫਸਾ ਲਓ, ਕਿਉਂਕਿ ਜਿਹੜਾ ਜਾਲੀ ਹੈ ਨਾ ਉਹਦੇ ਵਿੱਚ ਆਟਾ ਨਾ ਫਸੇ। ਇਸ ਤਰੀਕੇ ਨਾਲ ਤੁਸੀਂ ਸਾਫ਼ ਕਰ ਲਓ। ਤੇ ਲਓ ਜੀ, ਦੇਖੋ ਜੀ, ਮੇਰਾ ਫੇਸ ਇੱਕਦਮ ਕਲੀਅਰ, ਇੱਕਦਮ ਪਰਫੈਕਟ ਲੱਗ ਰਿਹਾ। ਅੱਛੀ ਲੱਗੀ ਵੀਡੀਓ ਲਾਈਕ ਕਰ ਦੇਣਾ, ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਕਮੈਂਟ ਪਿਆਰਾ ਜਿਹਾ ਜ਼ਰੂਰ ਕਰਨਾ। ਇਸੇ ਤਰ੍ਹਾਂ ਹੀ ਤੁਹਾਡੇ ਨਾਲ ਨਿਊ ਨਿਊ ਰੈਮਡੀ ਤੁਹਾਡੇ ਨਾਲ ਇਸਤੇਮਾਲ ਕਰਦਾ ਰਹਾਂਗੇ, ਲੈ ਕੇ ਆਵਾਂਗੇ।